ਮੇਰੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ, ਜਿਹੜਾ ਸਾਰੀ ਜ਼ਿੰਦਗੀ ਨਹੀਂ ਅਸੀਂ ਭੁੱਲ ਸਕਦੇ। ਹੁਣ ਤਾਂ ਸਰਕਾਰ ਅੱਗੇ ਹੀ ਅਰਦਾਸ ਆ, ਬੇਨਤੀ ਆ ਵੀ ਮੇਰੇ ਭਤੀਜੇ ਵੱਲ, ਮੇਰੀ ਮਾਂ ਅੱਖੋਂ ਬਾਹਰ ਆ ਗਈ, ਉਹਨੂੰ ਦੀਂਹਦਾ ਨਹੀਂ, ਜ਼ਮੀਨਾਂ ਜਾਇਦਾਦਾਂ ਨਹੀਂ ਕੋਈ, ਮੇਰੀ ਭਰਜਾਈ ਦਾ, ਮੇਰੇ ਭਤੀਜੇ ਦਾ ਖਿਆਲ ਰੱਖਿਆ ਜਾਵੇ। ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ।
ਕਿੰਨੀ ਉਮਰ ਸੀਗੀ ਭਰਾ ਦੀ?
ਇਹ 35 ਸਾਲ ਸੀਗੇ।
ਸਰਵਿਸ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਸਰਵਿਸ ਕਰਦੇ ਨੂੰ ਮੈਨੂੰ 15 ਸਾਲ ਹੋ ਗਏ ਜੀ।
ਤੇ ਪਿੱਛੇ ਇਹਨਾਂ ਦੇ ਇੱਕ ਬੇਟਾ ਜੀ?
ਹਾਂਜੀ, ਇੱਕ ਬੇਟਾ ਆ ਗਿਆ, ਬੇਟਾ ਇਹਨਾਂ ਦਾ। ਇਹ ਮੇਰੀ ਭਰਜਾਈ ਆ ਉਹਨਾਂ ਦੇ ਘਰੋਂ। ਉਹ ਮਾਂ ਨੇ, ਉਹਨਾਂ ਨੂੰ ਅੱਖਾਂ ਤੋਂ ਦੀਂਹਦਾ ਨੀ ਗਾ।
ਭੈਣ ਜੀ, ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸੀ?
ਜਦੋਂ ਉਹ ਛੁੱਟੀ ਪਹਿਲਾਂ ਆਇਆ ਗਾ ਉਦੋਂ 2 ਮਹੀਨੇ ਪਹਿਲਾਂ ਆਇਆ ਸੀਗਾ, ਉਸ ਤੋਂ ਬਾਅਦ ਚ ਕੋਈ ਗੱਲਬਾਤ ਨਹੀਂ ਹੋਈ। ਹਲੇ ਇਹਨਾਂ ਨਾਲ ਹੋਈ ਹੈਗੀ ਪਰਸੋਂ, ਜਦੋਂ ਉੱਥੇ ਸੀਗਾ ਡਿਊਟੀ ਤੇ।
ਕੀ ਕਾਰਨ ਕੀ ਬਣਿਆ ਜੀ ਜਿਹੜੀ ਉਹਨਾਂ ਦੀ ਸ਼ਹੀਦੀ ਹੋਈ ਆ, ਕੀ ਵਜ੍ਹਾ ਹੋਈ ਆ, ਪਤਾ ਲੱਗਾ ਜੀ?
ਬਾਕੀ ਹਲੇ ਡਿਟੇਲ ਤਾਂ ਉਹੀ ਉਹ ਦੱਸਣਗੇ, ਪਰ ਜੋ ਸਾਨੂੰ ਦੱਸਿਆ ਗਿਆ, ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ, ਉਹ ਕਹਿੰਦੇ ਵੀ ਉਹਨਾਂ ਨੂੰ ਸਾਇਲੈਂਟ ਅਟੈਕ ਹੋਇਆ। ਬਾਕੀ ਉਹ ਦੱਸਣਗੇ, ਹਲੇ ਡਿਟੇਲ ਦੇ ਵਿੱਚ ਕੋਈ ਡਿਟੇਲ ਨਹੀਂ ਆਈ। ਕਹਿੰਦੇ 3 ਮਹੀਨੇ ਬਾਅਦ ਅੱਗੇ ਦੱਸਾਂਗੇ ਅਸੀਂ।
ਇੱਦਾਂ ਪਹਿਲਾਂ ਕੋਈ ਪ੍ਰੋਬਲਮ ਆਈ ਸੀ ਕਿੱਦਾਂ ਉਹਨਾਂ ਨੂੰ ਸਾਇਲੈਂਟ?
ਕੋਈ ਪ੍ਰੋਬਲਮ ਨਹੀਂ ਸੀ, ਕਦੇ ਵੀ ਨਹੀਂ। ਕੋਈ ਉਹਨਾਂ ਦੀ ਮੈਡੀਕਲ ਨਹੀਂ, ਕੋਈ ਰਿਪੋਰਟ ਦੇ ਵਿੱਚ ਕੋਈ ਮੈਡੀਸਨ ਨਹੀਂ ਸੀ ਚੱਲਦੀ, ਜਮਾਂ ਸਹੀ ਸੀਗਾ।
ਪਿੱਛੇ ਕੋਈ ਉਹਨਾਂ ਦੀ ਜਿਹੜੀ ਰੁਜ਼ਗਾਰ ਦਾ ਸਾਧਨ ਕੋਈ ਪਿੱਛੇ ਉਹਨਾਂ ਦਾ?
ਨਹੀਂ, ਸਾਡੀ ਸਾਰੀ ਰੋਜੀ ਰੋਟੀ ਉਹਦੀ ਨੌਕਰੀ ਤੋਂ ਚੱਲਦੀ ਸੀਗੀ। ਸਾਡੇ ਕੋਲ ਕਿਹੜਾ ਕੋਈ ਜ਼ਮੀਨਾਂ ਜਾਇਦਾਦਾਂ ਹੀ। ਪਲੱਸ 2 ਕਰਨ ਤੋਂ ਬਾਅਦ ਜਦ ਹੀ ਉਹਦੀ ਭਰਤੀ ਹੋ ਗਈ ਆ। ਉਹਨੇ ਪਲੱਸ 2 ਕੀਤੀ ਆ 2011-12 ਦੇ ਵਿੱਚ, ਜਦ ਹੀ ਉਹ ਸਿਲੈਕਟ ਹੋ ਗਿਆ ਉੱਥੇ। ਬਸ ਉਦੋਂ ਦਾ ਵਿਚਾਰਾ ਸਾਰੀ ਜ਼ਿੰਦਗੀ ਬਾਹਰ ਹੀ ਰਿਹਾ ਗਾ।
ਸਰਕਾਰ ਤੋਂ ਕੀ ਡਿਮਾਂਡ
ਜੋ ਵੀ ਉਹਦੇ ਹੈਗੇ ਨੇ, ਮੇਰੀ ਭਰਜਾਈ ਦੀ ਕੀਤੀ ਹੋਈ ਐਮਏ, ਉਹਨੂੰ ਨੌਕਰੀ ਵੀ ਦਿੱਤੀ ਜਾਵੇ ਤੇ ਸਾਡੇ ਪਰਿਵਾਰ ਦਾ ਵੀ ਖਿਆਲ ਰੱਖਿਆ ਜਾਵੇ। ਮੇਰੀ ਮਾਂ ਨੂੰ ਅੱਖਾਂ ਤੋਂ ਨਹੀਂ ਦੀਂਹਦਾ, ਉਹਦਾ ਵੀ ਖਿਆਲ ਰੱਖਿਆ ਜਾਵੇ ਜੀ। ਮੇਰੇ ਪਿਓ ਦਾ ਵੀ। ਸਾਰੀ ਸਾਡੀ ਜ਼ਿੰਦਗੀ, ਸਾਡੀ ਕਬੀਲਦਾਰੀ ਮੇਰੇ ਭਾਈ ਦੀ ਤਨਖਾਹ ਤੇ ਚੱਲਦੀ ਸੀਗੀ। ਉਹ ਤੋਂ ਇਲਾਵਾ ਸਾਡੇ ਰੋਜ਼ਗਾਰ ਦਾ ਕੋਈ ਸਾਧਨ ਨਹੀਂ, ਉਹੀ ਸਾਡੀ ਕਮਾਈ ਦਾ ਸਾਧਨ ਸੀਗਾ ਇੱਕ। ਉਹਦੇ ਵਰਗਾ ਬੰਦਾ ਬਣਨਾ ਬਹੁਤ ਨਾਮੁਮਕਿਨ ਹੈਗਾ। ਇੰਨਾ ਨੇਕ ਸੁਭਾਅ ਦਾ, ਉਹ ਕਿਸੇ ਨੂੰ ਦਾਨ ਕਰਕੇ ਤਾਂ ਰਾਜੀ ਸੀ, ਪਰ ਕਿਸੇ ਦਾ ਹੱਕ ਖਾ ਕੇ ਨਹੀਂ ਸੀ ਰਾਜੀ ਸੀਗਾ। ਉਹਨੇ ਬਹੁਤ ਲੋਕਾਂ ਨੂੰ ਦਿੱਤਾ ਹੀ ਹੈਗਾ, ਕਿਸੇ ਦਾ ਖਾਧਾ ਨਹੀਂ ਹੈਗਾ ਉਹਨੇ। ਉਹਨੇ ਸਾਰਿਆਂ ਨੂੰ ਖਵਾਇਆ ਹੀ ਹੈਗਾ। ਅਸੀਂ ਦੋ ਭੈਣਾਂ, ਸਾਡਾ ਇਕੱਲਾ ਭਰਾ ਸੀਗਾ ਉਹ। ਸਾਡਾ ਇਕੱਲਾ ਭਾਈ ਸੀ।
ਦੋਨਾਂ ਭੈਣਾਂ।
ਹਾਏ।